ਪੀਜ਼ਾ ਪੈਰਿਸ ਹੈ ਤੇ ਨਾਲ ਹੀ ਇੱਕ ਗੱਲ ਦੱਸਦਾ ਵੀ ਪੈਰਿਸ ਦੇ ਨਾਲ ਕਿਉਂ ਜੋੜਿਆ, ਕਿਉਂਕਿ ਬਹੁਤ ਸਾਰੀਆਂ ਨਵੀਆਂ ਨਵੀਆਂ ਵੈਰਾਈਟੀ, ਨਵੀਂ ਨਵੀਂ ਕੁਆਲਿਟੀ ਜਿਹੜੀ ਆ ਹੁਣ ਤੁਹਾਨੂੰ ਮਾਨਸਾ ਦੇ ਕੋਰਟ ਰੋਡ ਤੇ ਮਿਲਣ ਵਾਲੀ ਆ ਬਾਈ।
ਹਾਂ, ਇਹ ਕਿਸੇ ਕੈਫੇ ਤੇ ਨਹੀਂ ਦਿੰਦੇ ਜੀ, ਆਪਣੀ ਮਿਲਣਗੇ ਇੱਥੇ।
ਠੀਕ ਹੈ।
ਫਰਾਈਡ ਐਗ ਹੋ ਗਿਆ, ਠੀਕ ਹੈ, ਗ੍ਰਿਲਡ ਫਿਸ਼ ਹੋ ਗਈ ਜਿਵੇਂ ਕਿ। ਬਾਕੀ ਆਪਣੇ ਰੇਟ ਵੀ ਸਾਰਿਆਂ ਨਾਲੋਂ ਜਾਇਜ਼ ਹੀ ਰੱਖੇ ਨੇ, ਕੋਈ ਨਜਾਇਜ਼ ਨਹੀਂ ਹੈਗਾ ਗਾ, ਠੀਕ ਹੈ। ਸਟੂਡੈਂਟ ਦੇ ਹਿਸਾਬ ਨਾਲ ਰੱਖੇ ਨੇ, ਕਿਉਂਕਿ ਸਟੂਡੈਂਟ ਨੇ ਜਿਹੜੇ ਉਹਨਾਂ ਕੋਲ ਜ਼ਿਆਦਾ ਇੰਨਾ ਹੁੰਦਾ ਨਹੀਂਗਾ ਜੀ ਅਫੋਰਡ ਕਰਨ ਲਈ।
ਵੀ ਪੀਜ਼ਾ ਪੈਰਿਸ ਵਾਲਿਆਂ ਨੇ ਆਫਰ ਵੱਲ ਵੀ ਧਿਆਨ ਦਿੱਤਾ ਹੈ ਵੀ ਸੰਡੇ, ਟਿਊਜ਼ਡੇ ਤੇ ਥਰਸਡੇ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਤੁਹਾਨੂੰ ਆਫਰ ਮਿਲਣਗੇ। ਆਫਰ ਦੱਸ ਦਿੰਦਾ, buy any large pizza get double veg pizza free.
Court road ਦੇ ਉੱਤੇ ਜੀ ਆਪਣੇ ਨਾਨ ਵੈਜ ਵੈਜ ਦਾ ਜ਼ਿਆਦਾਤਰ ਹੈ ਨਹੀਂਗਾ ਕੋਈ ਵੀ।
ਅੱਛਾ।
ਵੈਜ ਵਾਲੀ ਨਹੀਂ ਜੀ।
ਹਾਂ, ਵੀ ਕੰਬੀਨੇਸ਼ਨ ਵਾਲਾ ਕੋਈ ਨਹੀਂ ਸੀਗਾ।
ਹਾਂ, ਕੰਬੀਨੇਸ਼ਨ ਵਾਲਾ ਕੋਈ ਨਹੀਂ ਹੈਗਾ ਜੀ ਆਪਣੇ। ਫਰੂਟ ਸ਼ੇਕ ਜਿਵੇਂ ਡਰਾਈ ਫਰੂਟ, ਐਪਲ, ਬਨਾਨਾ, ਸਾਰੇ ਮਿਕਸ।
ਅੱਛਾ, ਇਹ ਤੁਸੀਂ ਤਿਆਰ ਕਰਦੇ ਹੋ?
ਹਾਂਜੀ।
ਸਾਰੀਆਂ ਸਕਦੇ ਆ ਵੀ ਸਟੂਡੈਂਟਸ ਦੇ ਲਈ ਵੱਡਾ ਤੋਹਫਾ ਹੀ ਕਹਿ ਦਈਏ, ਕਿਉਂਕਿ ਸਾਰਾ ਜਿਹੜਾ ਇਹ ਰੋਡ ਹੈ, ਇੱਥੇ ਜ਼ਿਆਦਾ ਸਟੂਡੈਂਟ ਲੰਘਦਾ ਹੈ।
ਹਾਂ, ਬਾਕੀ ਹਾਂਜੀ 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 ਹਾਂਜੀ।
ਤਾਂ ਉਹਨਾਂ ਦੇ ਲਈ ਵੱਡੀ ਆਪਸ਼ਨ ਹੈ ਵੀ ਵੈਜ ਤੇ ਨਾਨ ਵੈਜ ਚੱਲੂਗਾ ਇੱਥੇ। ਵੀ ਆ 365 ਰੁਪਏ ਦੀ ਮਿਨੀ ਬਕੇਟ ਹੈ, ਜਿਹਦੇ ਵਿੱਚ ਆ ਦੇਖੋ ਤੁਸੀਂ 2 ਪੀਸ ਹੌਟ ਐਂਡ ਕ੍ਰਿਸਪੀ, 2 piece hot wings, 2 piece boneless strips ਤੇ ਮੀਡੀਅਮ ਪੌਪਕਾਰਨ ਮਿਲੂਗਾ।
ਆਪਾਂ ਡੋਮੀਨੋਜ਼ ਵਾਲਾ ਤਿਆਰ ਕਰਦੇ ਹਾਂ ਜੀ।
ਅੱਛਾ ਅੱਛਾ,
ਈਸਟ ਆਪਾਂ ਘੱਟ ਪਾਉਂਦੇ ਆ, ਜਿਵੇਂ ਕਿ ਡੋਮੀਨੋਜ਼ ਪਾਉਂਦਾ ਹੈਗਾ, ਠੀਕ ਹੈ, ਕਿ ਵਿੱਚ ਕੈਫੇ ਵਾਲੇ ਹੁੰਦੇ ਨੇ ਉਹ ਈਸਟ ਜ਼ਿਆਦਾ ਪਾਉਂਦੇ ਨੇ, ਜੋ ਆਪਣੀ, ਹਾਂ, ਉਹ ਆਪਣੀ ਬਾਡੀ ਲਈ ਵੀ ਸਾਈਡ ਇਫੈਕਟ ਦਿੰਦਾ ਜੀ।
ਹਾਂ ਵੀ ਟੇਸਟਲੈਸ ਜਿਹਾ ਹੋ ਜਾਂਦਾ ਉਹ। ਓਕੇ।
ਸਤਿ ਸ਼੍ਰੀ ਅਕਾਲ ਦੋਸਤੋ, FOB news ਤੁਸੀਂ ਦੇਖ ਰਹੇ ਹੋ ਤੇ ਅੱਜ ਪਹੁੰਚੇ ਹਾਂ ਪੀਜ਼ਾ ਪੈਰਿਸ। ਅੱਜ ਓਪਨਿੰਗ ਹੋਈ ਹੈ, ਜਾਣਦੇ ਹਾਂ ਕੀ ਕੀ ਨਵਾਂ ਲੈ ਕੇ ਆਏ ਨੇ ਮਾਨਸਾ ਸ਼ਹਿਰ ਵਾਸੀਆਂ ਲਈ। ਲੋਕੇਸ਼ਨ ਚੈੱਕ ਕਰ ਲਓ ਇੱਕ ਵਾਰ, ਮਾਤਾ ਸੁੰਦਰੀ ਕਾਲਜ ਹੈ, ਉਸਦੇ ਬਿਲਕੁਲ ਜਸਟ ਸਾਹਮਣੇ ਜਿਹੜਾ ਰਾਇਲ ਮੂਸ ਜਿਹੜਾ ਰੈਸਟੋਰੈਂਟ ਆ, ਉਹਦੇ ਬਿਲਕੁਲ ਕਾਰਨਰ ਦੇ ਉੱਪਰ ਪੀਜ਼ਾ ਪੈਰਿਸ ਖੁੱਲ ਗਿਆ ਦੋਸਤੋ। ਆਜੋ ਪਹਿਲਾਂ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਕੀ ਕੁਝ ਖਾਸ ਲੈ ਕੇ ਆਏ ਨੇ ਪੀਜ਼ਾ ਪੈਰਿਸ ਵਾਲੇ। ਨਾਮ ਪੀਜ਼ਾ ਪੈਰਿਸ ਹੈ ਤੇ ਨਾਲ ਹੀ ਇੱਕ ਗੱਲ ਦੱਸਦਾ ਵੀ ਪੈਰਿਸ ਦੇ ਨਾਲ ਕਿਉਂ ਜੋੜਿਆ, ਕਿਉਂਕਿ ਬਹੁਤ ਸਾਰੀਆਂ ਨਵੀਆਂ ਨਵੀਆਂ ਵੈਰਾਈਟੀ, ਨਵੀਂ ਨਵੀਂ ਕੁਆਲਿਟੀ ਜਿਹੜੀ ਆ ਹੁਣ ਤੁਹਾਨੂੰ ਮਾਨਸਾ ਦੇ ਕੋਟ ਰੋਡ ਤੇ ਮਿਲਣ ਵਾਲੀ ਆ। ਬਾਈ ਸਾਡੇ ਨਾਲ ਆ, ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਪਹਿਲਾਂ ਤਾਂ ਆਪਾਂ ਮਾਈਕ ਲਾ ਲਈਏ ਵੀ ਨਵੀਂ ਜਿਹੜਾ ਓਪਨਿੰਗ ਹੋਈ ਹੈ।
ਹਾਂਜੀ।
ਪਹਿਲਾਂ ਤਾਂ ਇਹ ਦੱਸ ਦਿਓ ਵੀ ਪੀਜ਼ਾ ਪੈਰਿਸ ਨਾਮ ਕਿਉਂ ਰੱਖਤਾ ਤੇ ਕੋਟ ਰੋਡ ਹੀ ਕਿਉਂ ਸਿਲੈਕਟ ਕੀਤਾ?
ਕੋਟ ਰੋਡ ਦੇ ਉੱਤੇ ਜੀ ਆਪਣੇ ਨਾਨ ਵੈਜ ਵੈਜ ਦਾ ਜ਼ਿਆਦਾਤਰ ਹੈ ਨਹੀਂਗਾ ਕੋਈ ਵੀ।
ਅੱਛਾ।
ਵੈਜ ਵਾਲੀ ਨਹੀਂ ਜੀ।
ਹਾਂ, ਵੀ ਕੰਬੀਨੇਸ਼ਨ ਵਾਲਾ ਕੋਈ ਨਹੀਂ ਸੀਗਾ।
ਹਾਂ, ਕੰਬੀਨੇਸ਼ਨ ਵਾਲਾ ਕੋਈ ਨਹੀਂ ਹੈਗਾ ਜੀ ਆਪਣੇ। ਤੇ ਪੈਰਿਸ ਦਾ ਇਹ ਆ ਕਿ ਆਪਣੇ ਕੋਲੇ ਵੈਰਾਈਟੀਜ਼ ਨਵੀਆਂ ਨਵੀਆਂ ਨੇ, ਜਿਵੇਂ ਚਿਕਨ ਪੌਪਕਾਰਨ ਹੋ ਗਏ, KFC style ਬਿਲਕੁਲ ਠੀਕ ਹੈ, Korean wings, Korean strips, grilled chicken ਹੋ ਗਿਆ ਆਪਣੇ ਕੋਲੇ, ਠੀਕ ਹੈ, ਗ੍ਰਿਲਡ ਫਿਸ਼ ਹੋ ਗਈ ਜੀ।
ਓਕੇ।
ਸਾਰਾ ਇਹ ਚਿਕਨ ਦਾ ਹੋ ਗਿਆ ਜੀ। ਫਰਾਈਡ ਐਗ ਹੋ ਗਏ ਜੋ ਕਿਸੇ ਕੈਫੇ ਹਾਂ, ਇਹ ਕਿਸੇ ਕੈਫੇ ਤੇ ਨਹੀਂ ਦਿੰਦੇ ਜੀ, ਆਪਣੀ ਮਿਲਣਗੇ ਇੱਥੇ।
ਅੱਛਾ, ਇਹ ਵੀ ਤਿਆਰ ਕਰਦੇ ਹੋ? ਠੀਕ ਹੈ।
ਫਰਾਈਡ ਐਗ ਹੋ ਗਿਆ, ਠੀਕ ਹੈ, ਗ੍ਰਿਲਡ ਫਿਸ਼ ਹੋ ਗਈ ਜਿਵੇਂ ਕਿ। ਤੇ ਦੂਸਰਾ ਆਪਣੇ ਕੋਲੇ ਜਿਵੇਂ ਵੈਜ 'ਚ ਆਪਾਂ ਸ਼ੇਕ ਲਾ ਲਓ ਹਨਾ, ਸ਼ੇਕ ਨੇ ਜਿਹੜੇ ਫਰੂਟ ਵਾਲੇ ਸ਼ੇਕ ਨੇ। ਇੱਕ ਤਾਂ ਫਲੇਵਰਡ ਸ਼ੇਕ ਬਣਾਉਂਦੇ ਨੇ ਆਪਣੇ ਸਾਰੇ ਫਲੇਵਰ ਵਾਲੇ, ਆਪਾਂ ਫਰੂਟ ਵਾਲੇ ਬਣਾਉਂਦੇ ਆ ਜੀ।
ਠੀਕ ਹੈ।
ਫਰੂਟ ਸ਼ੇਕ ਜਿਵੇਂ ਡਰਾਈ ਫਰੂਟ, ਐਪਲ, ਬਨਾਨਾ, ਸਾਰੇ ਮਿਕਸ।
ਅੱਛਾ, ਇਹ ਤੁਸੀਂ ਤਿਆਰ ਕਰਦੇ ਹੋ?
ਹਾਂਜੀ।
ਸਾਰੀਆਂ ਚੀਜ਼ਾਂ?
ਹਾਂਜੀ।
ਅੱਛਾ, ਇਹ ਕਹਿ ਸਕਦੇ ਹਾਂ ਵੀ ਸਟੂਡੈਂਟਸ ਦੇ ਲਈ ਵੱਡਾ ਤੋਹਫਾ ਹੀ ਕਹਿ ਦਈਏ, ਕਿਉਂਕਿ ਸਾਰਾ ਜਿਹੜਾ ਇਹ ਰੋਡ ਹੈ, ਇੱਥੇ ਜ਼ਿਆਦਾ ਸਟੂਡੈਂਟ ਲੰਘਦਾ ਹੈ।
ਹਾਂ, ਹਾਂਜੀ।
ਤਾਂ ਉਹਨਾਂ ਦੇ ਲਈ ਵੱਡੀ ਆਪਸ਼ਨ ਹੈ ਵੀ ਵੈਜ ਤੇ ਨਾਨ ਵੈਜ ਚੱਲੂਗਾ ਇੱਥੇ।
ਹਾਂਜੀ। ਹਾਂਜੀ, ਬਾਕੀ ਆਪਣੇ ਰੇਟ ਵੀ ਸਾਰਿਆਂ ਨਾਲੋਂ ਜਾਇਜ਼ ਹੀ ਰੱਖੇ ਨੇ, ਕੋਈ ਨਜਾਇਜ਼ ਨਹੀਂ ਹੈਗਾ ਗਾ। ਠੀਕ ਆ, ਸਟੂਡੈਂਟ ਦੇ ਹਿਸਾਬ ਨਾਲ ਰੱਖੇ ਨੇ, ਕਿਉਂਕਿ ਸਟੂਡੈਂਟ ਨੇ ਜਿਹੜੇ ਉਹਨਾਂ ਕੋਲ ਜ਼ਿਆਦਾ ਇੰਨਾ ਹੁੰਦਾ ਨਹੀਂਗਾ ਜੀ ਅਫੋਰਡ ਕਰਨ ਲਈ।
ਤਾਂ ਬਾਈ ਜਿਵੇਂ ਦੱਸ ਰਿਹਾ ਨਾ, ਗੱਲ ਪੱਕੀ ਹੈ ਵੀ ਸਟੂਡੈਂਟਸ ਦੇ ਹਿਸਾਬ ਨਾਲ ਹੀ ਰੇਟ ਰੱਖੇ ਗਏ ਆ। ਦੇਖੋ ਤੁਸੀਂ, ਆਪਾਂ ਛੋਟਾ ਜਿਹਾ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੱਸ ਦਿੰਦਾ ਵੀ ਆ 365 ਰੁਪਏ ਦੀ ਮਿਨੀ ਬਕੇਟ ਹੈ, ਜਿਹਦੇ ਵਿੱਚ ਆ ਦੇਖੋ ਤੁਸੀਂ ਦੋ ਪੀਸ ਹੌਟ ਐਂਡ ਕ੍ਰਿਸਪੀ, ਦੋ ਪੀਸ ਹੌਟ ਵਿੰਗਸ, ਦੋ ਪੀਸ ਬੋਨਲੈਸ ਸਟ੍ਰਿਪਸ ਤੇ ਮੀਡੀਅਮ ਪੌਪਕਾਰਨ ਮਿਲੂਗਾ। ਪੌਪਕਾਰਨ ਉਹ ਨਹੀਂ ਬਾਈ, ਖਿੱਲਾਂ ਦੇ ਦਾਣੇ ਨਹੀਂ, ਚਿਕਨ ਪੌਪ ਮਿਲੂਗਾ, ਕਿਉਂਕਿ ਕੋਟ ਰੋਡ ਤੇ ਕਿਤੇ ਵੀ ਚਿਕਨ ਪੌਪ ਨਹੀਂ ਮਿਲਦਾ। ਤੇ ਹੁਣ ਮਾਨਸਾ ਦੇ ਵਿੱਚ ਖੁੱਲਿਆ ਇਹ ਪੀਜ਼ਾ ਪੈਰਿਸ। ਪੀਜ਼ਾ ਪੈਰਿਸ ਇਸ ਕਰਕੇ ਨਾਮ ਹੈ ਕਿ ਪੀਜ਼ੇ ਦੇ ਨਾਲ ਨਾਲ ਪੈਰਿਸ ਦੇ ਜਿਹੜੀਆਂ ਆਈਟਮਸ ਨੇ, ਜਿਵੇਂ ਹੁਣ ਬਾਈ ਨੇ ਦੱਸਿਆ ਵੀ ਸਾਡੇ ਕੋਲ ਜਿਹੜੀ ਆਈਟਮਸ ਨੇ, ਜਿਵੇਂ ਕੋਰੀਅਨ ਹੋ ਗਿਆ ਨਾ, ਕੋਰੀਅਨ ਚਿਕਨ ਹੋ ਗਿਆ, ਕੋਰੀਅਨ ਵਿੰਗਸ ਹੋ ਗਈਆਂ, ਇਹ ਫਸਟ ਟਾਈਮ ਹੈ ਵੀ ਮਾਨਸਾ ਦੇ ਵਿੱਚ ਕੋਈ ਬਣਾ ਰਿਹਾ। ਤਾਂ ਦੋਸਤੋ ਹੁਣ ਇੱਕ ਵਾਰ ਵਿਜ਼ਿਟ ਜ਼ਰੂਰ ਕਰ ਲਿਓ, ਅੱਜ ਓਪਨਿੰਗ ਹੋ ਗਈ। ਪਿੱਛੇ ਦੇਖੋ, ਸਾਰਾ ਵਿਊ ਤੁਹਾਨੂੰ ਦਿਖਾ ਦਿੰਦੇ ਆ, ਨਾਲ ਨਾਲ ਵੀਡੀਓ ਜਿਹੜੀਆਂ ਚੱਲਦੀਆਂ ਉਹ ਵੀ ਦੇਖ ਲਿਓ ਤੁਸੀਂ। ਅੱਜ ਓਪਨਿੰਗ ਹੋਈ ਤੇ ਸਵੇਰੇ ਸਵੇਰੇ ਪੂਰਾ ਰਸ਼ ਸੀ ਤੇ ਜਿਹੜੀ ਸਟੂਡੈਂਟ ਹੈ ਉਹਨਾਂ ਦੇ ਲਈ ਬੈਠਣ ਦੇ ਲਈ ਸਿਟਿੰਗ ਏਰੀਆ ਤੇ ਨਾਲ ਹੀ ਬਾਈ ਹੋਰਾਂ ਨੇ ਜਿਹੜਾ ਕਿਚਨ ਸੈਕਸ਼ਨ ਹੈ ਉਹ ਸਾਈਡ ਤੇ ਰੱਖਿਆ ਹੈ ਤੇ ਇਧਰਲੇ ਪਾਸੇ ਬਾਈ ਹੋਰਾਂ ਦਾ ਕਾਊਂਟਰ ਹੈ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਵੀ ਸੈਲਫ ਸਰਵਿਸ ਹੈ, ਸੈਲਫ ਤੁਸੀਂ ਜਿਹੜਾ ਸਮਾਨ ਆਰਡਰ ਕਰਨਾ ਤੇ ਆਰਡਰ ਕਰਨ ਤੋਂ ਬਾਅਦ ਬਾਈ ਜੀ ਕਿੰਨਾ ਕੁ ਟਾਈਮ ਲੱਗੂਗਾ ਆਰਡਰ ਤੋਂ ਬਾਅਦ, ਫਿਰ ਕਿੰਨੇ ਕੁ ਚਿਰ ਚ ਤਿਆਰ ਹੋ ਜਾ ਕਰੂ ਆਈਟਮ?
10-15 ਮਿੰਟ ਜੀ ਮਿਨੀਮਮ।
ਅੱਛਾ, ਮਿਨੀਮਮ ਇੰਨਾ ਟਾਈਮ ਲੱਗੂਗਾ?
15 ਕੁ ਮਿੰਟ ਲੱਗਦੇ ਨੇ।
ਕਿਉਂਕਿ ਜ਼ਿਆਦਾਤਰ ਜੇ ਕਹੀਏ ਤਾਂ ਕੈਫੇ ਦੇ ਵਿੱਚ ਇਹ ਚੀਜ਼ ਬੜੀ ਮੇਨ ਹੁੰਦੀ ਹੈ, ਕਿਉਂਕਿ ਸਟੂਡੈਂਟ ਕੋਲੇ ਸਮਾਂ ਥੋੜਾ ਹੁੰਦਾ ਹੈ ਵੀ ਜਦੋਂ ਕੋਈ ਟਾਈਮ ਲੱਗਦਾ ਚੀਜ਼ ਤੇ ਹਨਾ, ਬੜਾ ਉਹ ਮਤਲਬ ਆਊਟ ਜਿਹਾ ਫੀਲ ਕਰਦਾ।
ਹਾਂਜੀ ਹਾਂਜੀ ਜਿਵੇਂ ਜ਼ਿਆਦਾ ਵੱਡਾ ਆਰਡਰ ਹੋ ਜਾਂਦਾ ਜੀ, ਉਹਨੂੰ ਲੱਗ ਜਾਂਦੇ ਨੇ 25 ਤੋਂ 30 ਮਿੰਟ ਲੱਗ ਜਾਂਦੇ ਨੇ ਜਾਂ ਬੈਠਣ ਦੇ, ਠੀਕ ਹੈ।
ਅੱਛਾ
ਨਹੀਂ ਜੀ, 15 ਮਿੰਟ ਮਿਨੀਮਮ ਜੀ ਬਸ।
ਬਾਈ, ਮਾਹੌਲ ਪੂਰਾ ਘੈਂਟ ਹੈ। ਆਹ ਦੇਖੋ ਬਾਈ ਹੋਰੇ ਬੈਠੇ ਨੇ ਤੇ ਰਿਲੈਕਸੇਬਲ ਜਗ੍ਹਾ ਹੈ ਤੇ ਸਭ ਤੋਂ ਵੱਡੀ ਗੱਲ ਵੀ ਸ਼ਾਂਤੀ ਬੜੀ ਹੈ ਤੇ ਬੜਾ ਕਾਮ ਮਾਹੌਲ ਹੈ ਤੇ ਬੈਠ ਕੇ ਤੁਹਾਨੂੰ ਵੀ ਪਤਾ ਲੱਗੂਗਾ। ਤੇ ਕੋਟ ਰੋਡ ਤੇ ਜਿੰਨੇ ਸਟੂਡੈਂਟਸ ਨੇ, ਜਿੰਨੇ ਕਾਲਜ ਨੇ ਤੇ ਜਿੰਨੇ ਕਾਲਜ ਦੇ ਸਟੂਡੈਂਟਸ ਨੇ, ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਆ ਕੇ ਇੱਥੇ ਪਤਾ ਲੱਗੂਗਾ ਕਿ ਇੱਥੇ ਕੀ ਕੀ ਖਾਸ ਮਿਲਦਾ, ਕਿਉਂਕਿ ਮੈਨਿਊ ਤੁਹਾਡੇ ਨਾਲ ਸ਼ੇਅਰ ਕਰਦੇ ਨੇ ਦੋਸਤੋ, ਹਨਾ। ਤੇ ਬਾਈ, ਹੋਮ ਡਿਲੀਵਰੀ ਵੀ ਹੈ?
ਹਾਂਜੀ, ਹੋਮ ਡਿਲੀਵਰੀ ਫ੍ਰੀ ਆਪਣੀ।
ਅੱਛਾ, ਹੋਮ ਡਿਲੀਵਰੀ ਫ੍ਰੀ ਹੈ। ਕਿੱਥੋਂ ਤੱਕ ਦਾ ਆਰਡਰ ਹੋਣਾ ਚਾਹੀਦਾ ਡਿਲੀਵਰੀ ਲਈ?
ਹਾਂਜੀ, ਹੋਮ ਡਿਲੀਵਰੀ 200 ਤੋਂ ਪਲੱਸ ਬਸ।
200 ਪਲੱਸ ਹੋਣਾ ਚਾਹੀਦਾ ਹੈ, ਉਹਦੇ ਲਈ ਡਿਲੀਵਰੀ ਜਿਹੜੀ ਹੈ ਉਹ ਨੀਅਰ ਅਬਾਊਟ ਏਰੀਆ ਦੇ ਵਿੱਚ ਫ੍ਰੀ ਹੈ।
ਹਾਂਜੀ। ਉਹ ਫ੍ਰੀ ਹੈ ਜੀ।
ਤਾਂ ਹੁਣ ਘਰ ਬੈਠੇ ਵੀ ਤੁਸੀਂ ਮੰਗਾ ਸਕਦੇ ਹੋ। ਘਰ ਬੈਠੇ ਜਿਨ੍ਹਾਂ ਨੇ ਇੰਜੋਏ ਕਰਨਾ ਹੈ, ਖਾਣਾ ਹੈ, ਵੈਜ ਤੇ ਨਾਨ ਵੈਜ, ਵੈਜ ਦੀਆਂ ਵੀ ਬਹੁਤ ਸਾਰੀਆਂ ਆਈਟਮਸ ਨੇ, ਕਿਤੇ ਵੈਜ ਵਾਲੇ ਗੁੱਸਾ ਨਾ ਕਰ ਜਾਣ, ਉਹਨਾਂ ਦੇ ਲਈ ਵੀ ਦਿਖਾ ਦਿੰਦੇ ਆ। ਦੇਖੋ ਤੁਸੀਂ, ਵੈਜ ਲਈ ਵੀ ਬਹੁਤ ਸਾਰੀਆਂ ਆਈਟਮਸ ਨੇ, ਪੀਜ਼ਾ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਹੈ ਵੀ ਅਲੱਗ-ਅਲੱਗ ਟੇਸਟ ਤੁਹਾਨੂੰ ਮਿਲੂਗਾ। ਤੇ ਸਭ ਤੋਂ ਵੱਡੀ ਗੱਲ ਵੀ ਉਰੇ ਜੇ ਟੇਸਟ ਤੁਸੀਂ ਆ ਕੇ ਕਰਦੇ ਹੋ ਤਾਂ ਬੜਾ ਬੈਟਰ ਟੇਸਟ ਮਿਲਦਾ, ਕਿਉਂਕਿ ਕਹਿੰਦੇ ਨੇ ਹੁੰਦੇ ਵੀ ਜਦੋਂ ਬਣਿਆ ਖਾਧਾ ਜਾਂਦਾ ਤਾਜ਼ਾ ਤਾਜ਼ਾ ਤੇ ਸਵਾਦ ਲੱਗਦਾ ਹੈ। ਬਾਈ ਹੋਰਾਂ ਨੇ ਇੱਕ ਹੋਰ ਵੀ ਗੱਲ ਦੱਸੀ ਹੈ ਕਿ ਜਿਹੜਾ ਇਹਦਾ ਬੇਸ ਹੁੰਦਾ ਹੈ ਨਾ, ਉਹ ਬੇਸ ਦੀ ਕੀ ਕੁਆਲਿਟੀ ਦੱਸਦੇ ਤੁਸੀਂ?
ਹਾਂਜੀ, ਆਪਾਂ ਡੋਮੀਨੋਜ਼ ਵਾਲਾ ਤਿਆਰ ਕਰਦੇ ਹਾਂ ਜੀ।
ਅੱਛਾ ਅੱਛਾ, ਹਾਂ
ਈਸਟ ਆਪਾਂ ਘੱਟ ਪਾਉਂਦੇ ਆ, ਜਿਵੇਂ ਕਿ ਡੋਮੀਨੋਜ਼ ਪਾਉਂਦਾ ਗਾ, ਠੀਕ ਹੈ, ਕਿ ਵਿੱਚ ਕੈਫੇ ਵਾਲੇ ਹੁੰਦੇ ਨੇ, ਉਹ ਈਸਟ ਜ਼ਿਆਦਾ ਪਾਉਂਦੇ ਨੇ, ਜੋ ਆਪਣੀ, ਹਾਂ, ਉਹ ਆਪਣੀ ਬਾਡੀ ਲਈ ਵੀ ਸਾਈਡ ਇਫੈਕਟ ਦਿੰਦਾ ਜੀ।
ਹਾਂ, ਵੀ ਟੇਸਟਲੈਸ ਜਿਹਾ ਹੋ ਜਾਂਦਾ ਉਹ।
ਹਾਂਜੀ, ਆਪਾਂ ਮੇਨਟੇਨ ਕਰਕੇ ਪਾਉਣਾ ਕਿ ਇੱਕ ਦਿਨ ਆਪਾਂ ਪ੍ਰੂਫ ਹੋਣ ਲਈ ਰੱਖਦੇ ਹਾਂ ਪਹਿਲਾਂ, ਕਿ ਈਸਟ ਜਿਹੜਾ ਐਕਟਿਵ ਹੋ ਕੇ ਇੱਕ ਦਿਨ ਪ੍ਰੂਫ ਹੋ ਜਾਂਦਾ, ਉਸ ਤੋਂ ਬਾਅਦ ਦੂਸਰੇ ਦਿਨ ਯੂਜ਼ ਕਰਦੇ ਆ।
ਓਕੇ, ਤਾਂ ਵੀ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ ਸਾਰਾ। ਓਕੇ,
ਕਿ ਜੇ ਵਿੱਚ ਕੈਫੇ ਵਾਲੇ ਹੁੰਦੇ ਨੇ ਕਿ ਜ਼ਿਆਦਾ ਈਸਟ ਪਾ ਦਿੰਦੇ ਨੇ, ਈਸਟ ਜ਼ਿਆਦਾ ਪਾਉਣ ਨਾਲ ਉਹ ਤੁਰਤ ਪੈਰ ਪ੍ਰੂਫ ਕਰਦੇ ਨੇ, ਉਹ ਆਪਣੀ ਬਾਡੀ ਨੂੰ ਨੁਕਸਾਨ ਦਿੰਦਾ ਜੀ।
ਲਓ ਜੀ, ਬਾਹਲਾ ਕੀ ਬਾਈ ਦਾ ਟਾਈਮ ਖਰਾਬ ਕਰਨਾ। ਆਹ ਦੇਖੋ ਤੁਸੀਂ ਵੀ ਪੀਜ਼ਾ ਪੈਰਿਸ ਵਾਲਿਆਂ ਨੇ ਆਫਰ ਵੱਲ ਵੀ ਧਿਆਨ ਦਿੱਤਾ ਵੀ ਸੰਡੇ, ਟਿਊਜ਼ਡੇ ਤੇ ਥਰਸਡੇ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਤੁਹਾਨੂੰ ਆਫਰ ਮਿਲਣਗੇ। ਆਫਰ ਦੱਸ ਦਿੰਦਾ, buy any large pizza get double veg pizza free, buy any two medium pizza get one medium pizza free. ਤੇ ਦੋਸਤੋ, ਥਰਸਡੇ ਵਾਲੇ ਦਿਨ ਤੁਹਾਨੂੰ 10% ਆਫ ਮਿਲੂਗਾ ਜੇਕਰ ਤੁਹਾਡਾ ਆਰਡਰ ਜਿਹੜਾ ਉਹ 500 ਰੁਪਏ ਤੋਂ ਉੱਪਰ ਦਾ ਹੁੰਦਾ ਹੈ। ਤਾਂ ਹੁਣ ਦੋਸਤੋ ਦੇਰੀ ਨਹੀਂ ਕਰਨੀ, ਆ ਮੈਨੂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਨਾ, ਸਕਰੀਨ ਤੇ ਵੀ ਚੱਲੂਗਾ। ਆ ਦੇਖੋ, ਮਿਨੀ ਬਕਟ ਵੀ ਲੈ ਸਕਦੇ ਹੋ ਤੇ ਫੁੱਲ ਬਕਟ ਵੀ। ਫੁੱਲ ਬਕਟ ਜਿਹੜੀ ਆ ਉਹ 599 ਰੁਪਏ ਦੀ ਹੈ। ਤੁਸੀਂ KFC ਜਾਂਦੇ ਹੋ ਜਾਂ ਹੋਰ ਟੇਸਟ ਹੈ, ਮੈਂ ਕਹਿੰਦਾ ਵੀ ਸਾਰਾ ਕੁਝ ਹੁਣ ਮਾਨਸਾ ਦੇ ਵਿੱਚ ਪੀਜ਼ਾ ਪੈਰਿਸ ਤੇ ਮਿਲੂਗਾ। ਬਾਈ ਹੋਰੇ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲਈਏ ਤੇ ਬਾਈ ਨੂੰ ਪੁੱਛਦੇ ਆ ਵੀ ਇਹਨਾਂ ਨੇ ਪੀਜ਼ਾ ਖਾਧਾ ਹਨਾ ਹੁਣੀ।
ਹਾਂਜੀ,
ਬਾਈ ਦੱਸਿਓ ਫਿਰ ਕਿਵੇਂ ਲੱਗ ਰਿਹਾ?
ਅਸੀਂ ਬਾਈ ਮੀਡੀਅਮ ਪੀਜ਼ਾ ਖਾਧਾ ਸੀਗਾ ਅਤੇ ਇੰਨਾ ਟੇਸਟੀ ਪੀਜ਼ਾ ਖਾਧਾ ਕਿ ਮਾਨਸਾ ਦੇ ਵਿੱਚ ਤਾਂ ਕਿ ਅਸੀਂ ਕਿਤੇ ਵੀ ਅੱਜ ਤੱਕ ਇੰਨਾ ਟੇਸਟੀ ਪੀਜ਼ਾ ਨਹੀਂ ਦੇਖਿਆ।
ਅੱਛਾ, ਐ ਵੀ ਲੱਗਦਾ ਵੀ ਮਾਨਸਾ ਕੋਟ ਰੋਡ ਤੇ ਜੇ ਗੱਲ ਕਰੀਏ ਤਾਂ ਨਾਨ ਵੈਜ ਤੇ ਵੈਜ ਦਾ ਕੋਈ ਕੰਬੀਨੇਸ਼ਨ ਹੈ ਨਹੀਂ ਸੀ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ। ਮਾਨਸਾ ਕੋਟ ਰੋਡ ਦੇ ਉੱਤੇ ਇਹ ਨਾਨ ਵੈਜ ਤੇ ਵੈਜ ਦਾ ਕੰਬੀਨੇਸ਼ਨ ਨਹੀਂ ਸੀਗਾ। ਇਹ ਬਹੁਤ ਹੀ ਵਧੀਆ ਇੱਕ ਮਾਨਸਾ ਲਈ ਖੁਸ਼ਖਬਰੀ ਹੈ।
ਤੇ ਮਾਨਸਾ ਵਾਲਿਆਂ ਨੂੰ ਕੀ ਸਲਾਹ ਦਵੋਗੇ, ਇੱਕ ਵਾਰ ਅਪੀਲ ਕੀ ਕਰੋਗੇ?
ਹਾਂ ਬਈ, ਮਾਨਸਾ ਨੂੰ ਇਹੀ ਸਲਾਹ ਦੇਵਾਂਗੇ, ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰੋ, ਇੱਥੇ ਆ ਕੇ ਖਾ ਕੇ ਦੇਖੋ, ਇੱਕ ਵਾਰ ਖਾਓਗੇ ਬਾਰ-ਬਾਰ ਆਓਗੇ।
ਕੀ ਬਾਤ ਹੈ! ਬਾਈ ਨੇ ਜਿਹੜੀ ਗੱਲ ਕਹੀ ਹੈ ਵੀ ਟੇਸਟ ਦੇ ਹਿਸਾਬ ਨਾਲ ਹੀ ਕਸਟਮਰ ਆਉਂਦਾ ਹੈ, ਤੇ ਦੋਸਤੋ, ਟੇਸਟ ਤੁਸੀਂ ਕਰਨਾ ਹੈ, ਕਿਉਂਕਿ ਜੇ ਟੇਸਟ ਕਰੋਗੇ ਫੇਰ ਹੀ ਪਤਾ ਲੱਗੂਗਾ, ਕਿਉਂਕਿ ਕਹਿੰਦੇ ਨੇ ਹੁੰਦੇ ਵੀ ਜਾਂ ਰਾਹ ਪਈ ਜਾਣੇ ਜਾਂ ਬਾਹ ਪਈ ਜਾਣੇ, ਕਿਉਂਕਿ ਜੇ ਤੁਸੀਂ ਬਾਹ ਪਾਓਗੇ ਫੇਰ ਹੀ ਪਤਾ ਲੱਗਦਾ ਹੈ। ਤੇ ਹੁਣ ਤੁਸੀਂ ਇੱਕ ਵਾਰੀ ਆਉਣਾ ਕਿੱਥੇ ਹੈ? ਮਾਤਾ ਸੁੰਦਰੀ ਕਾਲਜ ਦੇ ਬਿਲਕੁਲ ਸਾਹਮਣੇ। ਸਟੂਡੈਂਟਸ ਦੇ ਲਈ ਆਫਰ ਨੇ ਤੇ ਉਹਨਾਂ ਦੇ ਲਈ ਰੇਟ ਵੀ ਜਿਹੜੇ ਆ ਉਹ ਲਿਮਟਿਡ ਰੱਖੇ ਗਏ ਨੇ। ਬੈਠਣ ਦੇ ਲਈ ਬਹੁਤ ਸੋਹਣਾ ਮਾਹੌਲ ਹੈ, ਬਹੁਤ ਵਧੀਆ ਕਹਿ ਸਕਦੇ ਹਾਂ ਸਿਟਿੰਗ ਏਰੀਆ ਬਣਾਇਆ ਹੋਇਆ ਬਾਈਆਂ ਹੋਰਾਂ ਨੇ, ਡਿਜ਼ਾਈਨ ਪੂਰੇ ਸੋਹਣੇ ਲਾਇਆ ਵੀ ਬੈਠ ਕੇ ਨਾ ਕਾਮ ਫੀਲ ਹੁੰਦਾ ਹੈ ਤੇ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਬੰਦਾ ਖਾ ਪੀ ਸਕਦਾ, ਕਿਉਂਕਿ ਕਹਿੰਦੇ ਨੇ ਹੁੰਦੇ ਵੀ ਜ਼ਿੰਦਗੀ 'ਚ ਜੇ ਕੁਝ ਖਾਣਾ ਹੈ ਤਾਂ ਉਹ ਸ਼ਾਂਤ ਮਾਹੌਲ ਦੇ ਵਿੱਚ ਖਾਣਾ ਜ਼ਰੂਰੀ ਹੁੰਦਾ ਕਿ ਫੇਰ ਹੀ ਉਹ ਸਹੀ ਤਰੀਕੇ ਨਾਲ ਬਾਡੀ ਨੂੰ ਲੱਗਦਾ ਹਨਾ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਆ ਉਹਨਾਂ ਦੋਸਤਾਂ ਮਿੱਤਰਾਂ ਤੱਕ ਜਿਹੜੇ ਕੋਟ ਰੋਡ ਤੇ ਰਹਿੰਦੇ ਜਾਂ ਮਾਨਸਾ 'ਚ ਰਹਿੰਦੇ ਆ, ਤਾਂ ਇੱਕ ਵਾਰ ਵਿਜ਼ਿਟ ਕਰ ਲਿਓ। ਪੀਜ਼ਾ ਪੈਰਿਸ ਮਾਨਸਾ ਦੇ ਵਿੱਚ ਕੋਟ ਰੋਡ ਤੇ ਖੁੱਲ ਗਿਆ ਤੇ ਅੱਜ ਓਪਨਿੰਗ ਹੋ ਗਈ, ਅੱਜ ਤੋਂ ਬਹਾਰਾਂ ਲੱਗ ਗਈਆਂ। ਤੇ ਦੋਸਤੋ, ਵੈਜ ਨਾਨ ਵੈਜ ਕੰਬੀਨੇਸ਼ਨ ਹੈ ਜਿਹੜਾ ਉਹ ਤੁਹਾਨੂੰ ਇੱਥੇ ਕੋਟ ਰੋਡ ਤੇ ਮਿਲੂਗਾ, ਤਾਂ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਤੁਹਾਨੂੰ ਮਿਲੇਗਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵਾਦਿਸ਼ਟ, ਬਹੁਤ ਹੀ ਜ਼ਿਆਦਾ ਘੈਂਟ ਆਈਟਮਸ ਜਿਹੜੀਆਂ ਤੁਸੀਂ ਖਾਣਾ ਚਾਹੁੰਦੇ ਹੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।